ਨਿਤੀਸ਼ ਕੁਮਾਰ ਨੇ ਆਪਣਾ ਖੇਲਾ ਸ਼ੁਰੂ ਕਰ ਦਿੱਤਾ। ਨਿਤੀਸ਼ ਕੁਮਾਰ ਵੱਡੀ ਮੀਟਿੰਗ ਸੱਦ ਕੇ ਬੈਠ ਗਏ ਨੇ, ਜਿਸ ਨੇ ਭਾਰਤੀ ਜਨਤਾ ਪਾਰਟੀ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਬੀਜੇਪੀ ਦੇ ਆਗੂਆਂ ਦੇ ਮੱਥੇ ਦੇ ਉੱਤੇ ਮੁੜਕਾ ਵਾਰ-ਵਾਰ ਆ ਰਿਹਾ। ਨਿਤੀਸ਼ ਕੁਮਾਰ ਨੇ ਇੱਕ ਐਸੀ ਮੀਟਿੰਗ ਸੱਦ ਲਈ ਹੈ ਜਿਸ ਤੋਂ ਬਾਅਦ ਕਈ ਪਟਾਕੇ ਪੈਣ ਦੀ ਉਮੀਦ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਅੱਜ ਕੱਲ੍ਹ ਭਾਰਤ ਦੀ ਸਿਆਸਤ ਦੇ ਅੰਦਰ ਨਿਤੀਸ਼ ਕੁਮਾਰ ਕਿੰਗ ਮੇਕਰ ਨੇ। ਨਿਤੀਸ਼ ਕੁਮਾਰ ਜੇਕਰ ਸਾਹ ਵੀ ਥੋੜ੍ਹਾ ਜ਼ੋਰ ਦੀ ਲੈ ਲੈਂਦੇ ਨੇ ਤਾਂ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਇਹ ਫਿਕਰ ਪੈ ਜਾਂਦੀ ਹੈ ਕਿ ਉਹ ਕੀ ਕਰਨ ਲੱਗੇ ਨੇ। ਪਰ ਵੱਡਾ ਖੇਡ ਬਿਹਾਰ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ ਹੈ। ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਡਿੱਗ ਸਕਦੀ ਹੈ ਜਾਂ ਬਚੀ ਰਹਿ ਸਕਦੀ ਹੈ, ਇਹ ਹੁਣ ਉਨੱਤੀ ਜੂਨ ਨੂੰ ਸਪਸ਼ਟ ਹੋ ਜਾਵੇ। ਦਰਅਸਲ ਨਿਤੀਸ਼ ਕੁਮਾਰ ਨੇ ਆਪਣੀ ਪਾਰਟੀ ਜਨਤਾ ਦਲ ਯੂਨਾਈਟਿਡ ਦੀ ਜਿਹੜੀ ਕੌਮੀ ਕਾਰਜਕਾਰਨੀ ਦੀ ਮੀਟਿੰਗ ਹੈ ਉਹ ਸੱਦ ਲਈ ਹੈ ਤੇ ਦਿੱਲੀ ਦੇ ਵਿੱਚ ਹੋ ਰਹੀ ਹੈ। ਜਦੋਂ ਜਦੋਂ ਵੀ ਨਿਤੀਸ਼ ਕੁਮਾਰ ਨੇ ਦਿੱਲੀ ਦੇ ਵਿੱਚ ਮੀਟਿੰਗ ਕੀਤੀ ਹੈ ਕੌਮੀ ਕਾਰਜਕਾਰਨੀ ਦੀ, ਤਾਂ ਉਹਨਾਂ ਨੇ ਕੋਈ ਵੱਡਾ ਪਟਾਕਾ ਪਾਇਆ ਹੈ। ਤੁਹਾਨੂੰ ਯਾਦ ਹੋਵੇਗਾ ਕਿ ਸਤਾਈ ਅਠਾਈ ਦਸੰਬਰ ਦੇ ਨਜ਼ਦੀਕ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਨਿਤੀਸ਼ ਕੁਮਾਰ ਨੇ ਜਨਤਾ ਦਲ ਯੂਨਾਈਟਿਡ ਦੀ ਕੌਮੀ ਕਾਰਜਕਾਰਨੀ ਦੀ ਮੀਟਿੰਗ ਦਿੱਲੀ 'ਚ ਕੀਤੀ ਸੀ ਤੇ ਜਿਸ ਤੋਂ ਬਾਅਦ ਲਗਭਗ ਇੱਕ ਮਹੀਨੇ ਦੇ ਅੰਦਰ ਅੰਦਰ ਇੰਡੀਆ ਗੱਠਜੋੜ ਟੁੱਟ ਗਿਆ ਸੀ ਤੇ ਨਿਤੀਸ਼ ਕੁਮਾਰ ਦੁਬਾਰਾ ਐਨਡੀਏ 'ਚ ਚਲੇ ਗਏ ਸੀ। ਬਿਹਾਰ ਦੇ ਮੰਨੇ ਪਰਮੰਨੇ ਪੱਤਰਕਾਰ ਰਿਸ਼ੀ ਮਿਸ਼ਰਾ ਇਸ ਗੱਲ ਨੂੰ ਪੂਰੀ ਤਰ੍ਹਾਂ ਨਾਲ ਜਿਹੜਾ ਇੰਡੋਰਸ ਕਰਦੇ ਹੈ ਕਿ ਨਿਤੀਸ਼ ਕੁਮਾਰ ਕੋਈ ਵੱਡਾ ਸਟੈਪ ਲੈਣ ਜਾ ਰਿਹਾ ਹੈ, ਇਸੇ ਕਰਕੇ ਹੀ ਜਿਹੜੀ ਹੈ ਉਹਨਾਂ ਨੇ ਮੀਟਿੰਗ ਸੱਦੀ ਹੈ ਦਿੱਲੀ ਦੇ ਵਿੱਚ। ਦਰਅਸਲ ਨਿਤੀਸ਼ ਕੁਮਾਰ ਭਾਰਤੀ ਜਨਤਾ ਪਾਰਟੀ ਦੇ ਦਿੱਲੀ ਵਾਲੇ ਸ਼ਾਸਨ ਤੋਂ ਕੋਈ ਬਹੁਤੇ ਖੁਸ਼ ਨਹੀਂ। ਉਹਨਾਂ ਨੇ ਤਿੰਨ ਮੰਤਰੀ ਮੰਗੇ ਸੀ ਪਰ ਉਹਨਾਂ ਨੂੰ ਡੇਢ ਦਿੱਤਾ ਗਿਆ ਤੇ ਜਿਹੜਾ ਕੈਬਨਿਟ ਮੰਤਰੀ ਬਣਾਇਆ ਵੀ ਗਿਆ ਉਹਨੂੰ ਜਿਹੜਾ ਮੱਝਾਂ ਚਾਰਨ ਵਾਲਾ ਮਹਿਕਮਾ ਦੇ ਦਿੱਤਾ ਗਿਆ, ਯਾਨੀ ਕਿ ਪਸ਼ੂ ਪਾਲਣ ਵਿਭਾਗ, ਜਿਹੜਾ ਮੱਛੀ ਪਾਲਣ ਵਿਭਾਗ ਦੇ ਦਿੱਤਾ ਗਿਆ, ਜਿਸ ਤੋਂ ਬਿਹਾਰ ਦੇ ਲੋਕ ਵੀ ਤੇ ਨਿਤੀਸ਼ ਕੁਮਾਰ ਖੁਸ਼ ਨਹੀਂ। ਤੁਸੀਂ ਇਹ ਫੋਟੋ ਦੇਖੋ ਜਿਸ ਦੇ ਵਿੱਚ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਅਤੇ ਭਾਰਤੀ ਜਨਤਾ ਪਾਰਟੀ ਦੇ ਕੋਟੇ 'ਚੋਂ ਉਪ ਮੁੱਖ ਮੰਤਰੀ ਬਣੇ ਸਮਰਾਟ ਚੌਧਰੀ ਬੈਠੇ ਹੈ। ਤੁਸੀਂ ਇਸ ਫੋਟੋ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਦੋਵਾਂ ਦੀਆਂ ਮੁੰਦਰਾਵਾਂ ਕਿਸ ਪ੍ਰਕਾਰ ਦੀਆਂ ਨੇ, ਦੋਵਾਂ ਦੇ ਹਾਵ ਭਾਵ ਕੀ ਬਿਆਨ ਕਰਦੇ ਹੈ। ਜਾਣਕਾਰ ਇਹ ਮੰਨਦੇ ਆ, ਖਾਸ ਕਰਕੇ ਬਿਹਾਰ ਦੇ ਪੱਤਰਕਾਰ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ, ਕਿ ਕੁਝ ਵੱਡਾ ਹੋਣ ਵਾਲਾ ਹੈ। ਨਿਤੀਸ਼ ਕੁਮਾਰ ਕਈ ਗੱਲਾਂ ਤੋਂ ਬਹੁਤੇ ਖੁਸ਼ ਨੇ। ਇੱਕ ਘਟਨਾ ਇਹ ਵਾਪਰੀ ਕਿ ਪੱਪੂ ਯਾਦਵ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ। ਪੁਰਨੀਆ ਤੋਂ ਪੱਪੂ ਯਾਦਵ ਜਿਹੜਾ ਉਹ ਜਨਤਾ ਦਲ ਯੂਨਾਈਟਿਡ ਨੂੰ ਵੀ ਤੇ ਆਰ ਜੇ ਡੀ ਨੂੰ ਵੀ ਹਰਾ ਕੇ ਆਜ਼ਾਦ ਤੌਰ ਤੇ ਲੋਕ ਸਭਾ ਮੈਂਬਰ ਬਣੇ ਨੇ। ਪੱਪੂ ਯਾਦਵ ਤੇ ਤੇਜਸਵੀ ਯਾਦਵ ਦੀ ਇਹਨਾਂ ਦਿਨਾਂ 'ਚ ਬਣਦੀ ਨਹੀਂ। ਤੇਜਸਵੀ ਯਾਦਵ ਦੇ ਇਸ਼ਾਰੇ ਦੇ ਉੱਤੇ ਕਿਹਾ ਜਾਂਦਾ ਹੈ ਕਿ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ। ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਸਰਕਾਰ ਜੇਡੀਯੂ ਦੀ ਹੋਵੇ, ਗ੍ਰਹਿ ਵਿਭਾਗ ਜੇਡੀਯੂ ਦੇ ਕੋਲ ਹੋਵੇ, ਯਾਨੀ ਕਿ ਨਿਤੀਸ਼ ਕੁਮਾਰ ਖੁਦ ਜਿਹੜਾ ਬਿਹਾਰ ਦੇ ਗ੍ਰਹਿ ਮੰਤਰੀ ਹੋਣ ਤੇ ਐਫ ਆਈ ਆਰ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਦਰਜ ਹੋ ਜਾਵੇ। ਇਸ ਤੋਂ ਸਾਫ਼ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਤੇਜਸਵੀ ਤੇ ਨਿਤੀਸ਼ ਯਾਨੀ ਕਿ ਚਾਚੇ ਭਤੀਜੇ ਦੇ ਵਿੱਚ ਪੂਰੀ ਤਰ੍ਹਾਂ ਨਾਲ ਜਿਹੜਾ ਉਹ ਸੁਲ੍ਹਾ ਸਫਾਈ ਹੈ, ਮੇਲ ਮਿਲਾਪ ਹੈ, ਪਿਆਰ ਮੁਹੱਬਤ ਹੈ। ਤੇ ਉਸੇ ਨਾਲ ਹੀ ਲਾਲੂ ਪ੍ਰਸਾਦ ਯਾਦਵ ਦੀ ਕੁੜੀ ਧੀ ਰੋਹਨੀਆ, ਮਾਫ ਕਰਨਾ, ਰੋਹਿਣੀ ਆਚਾਰੀਆ, ਜਿਨ੍ਹਾਂ ਨੇ ਪਟਨਾ ਏਅਰਪੋਰਟ ਤੇ ਇੱਕ ਬਿਆਨ ਦਿੱਤਾ, ਮੀਡੀਆ ਉਹਨਾਂ ਨੂੰ ਮੀਡੀਆ ਨੇ ਉਹਨਾਂ ਨੂੰ ਘੇਰ ਕੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਉਡੀਕ ਕਰਦੇ ਹਾਂ ਕਿ ਕਦੋਂ ਚਾਚਾ ਜੀ ਆਉਣ ਤੇ ਸਾਨੂੰ ਜਿਹੜਾ ਸਾਡੇ ਸਿਰ ਤੇ ਆਸ਼ੀਰਵਾਦ, ਸਾਨੂੰ ਜਿਹੜਾ ਪਿਆਰ ਮੁਹੱਬਤ ਦੇਣ, ਸਾਨੂੰ ਆਸ਼ੀਰਵਾਦ ਦੇਣ। ਤਾਂ ਇਹ ਬਹੁਤ ਗੱਲਾਂ ਸਹਿਜੇ ਨਹੀਂ ਹੋ ਜਾਂਦੀਆਂ। ਬੜਾ ਰਾਜਨੀਤਿਕ ਬਿਆਨ ਸੀ ਉਹਨਾਂ ਦਾ ਕਿ ਉਹਨਾਂ ਨੇ ਇਹ ਗੱਲ ਨਿਤੀਸ਼ ਕੁਮਾਰ ਬਾਰੇ ਕਹੀ ਸੀ। ਹੁਣ ਕੁੱਲ ਮਿਲਾ ਕੇ ਸਥਿਤੀ ਜਦੋਂ ਭਾਂਪੀ ਜਾਂਦੀ ਹੈ ਤਾਂ ਜਿਹੜੀ ਉਨੱਤੀ ਜੂਨ ਵਾਲੀ ਬੈਠਕ ਹੈ, ਸਾਰਿਆਂ ਦੀ ਅੱਖ ਉਸ ਤੇ ਟਿਕ ਗਈ ਹੈ। ਭਾਰਤੀ ਜਨਤਾ ਪਾਰਟੀ ਇਸ ਗੱਲ ਦੇ ਨੂੰ ਭਾਫ ਚੁੱਕੀ ਹੈ ਤੇ ਉਹ ਵੀ ਕਰ ਰਹੀ ਹੈ। ਨਿਤੀਸ਼ ਕੁਮਾਰ ਦੇ ਨਾਰਾਜ਼ ਹੋਣ ਦਾ ਇੱਕ ਹੋਰ ਵੱਡਾ ਕਾਰਨ ਇਹ ਹੈ ਕਿ ਨਿਤੀਸ਼ ਕੁਮਾਰ ਚਾਹੁੰਦੇ ਸੀ ਕਿ ਲੋਕ ਸਭਾ ਚੋਣਾਂ ਦੇ ਨਾਲ-ਨਾਲ ਜਿਹੜਾ ਬਿਹਾਰ ਵਿਧਾਨ ਸਭਾ ਨੂੰ ਭੰਗ ਕਰਕੇ ਬਿਹਾਰ ਵਿਧਾਨ ਸਭਾ ਦੀਆਂ ਚੋਣਾਂ ਵੀ ਕਰਵਾ ਲਈਆਂ ਜਾਣ, ਪਰ ਭਾਰਤੀ ਜਨਤਾ ਪਾਰਟੀ ਇਹ ਵਾਅਦਾ ਕਰਕੇ ਲਿਆਈ ਸੀ, ਕਿਉਂਕਿ ਇੰਡੀਆ ਦੇ ਨਾਲ ਜਿਹੜਾ ਗੱਠਜੋੜ ਹੈ ਉਹ ਇਸੇ ਚੱਕਰ 'ਚ ਹੀ ਟੁੱਟਿਆ ਸੀ ਕਿ ਨਿਤੀਸ਼ ਕੁਮਾਰ ਚਾਹੁੰਦੇ ਸੀ ਕਿ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਬਿਹਾਰ ਦੀਆਂ ਚੋਣਾਂ ਇਕੱਠੀਆਂ ਹੋਣ, ਪਰ ਲਾਲੂ ਯਾਦਵ ਨਹੀਂ ਸੀ ਚਾਹੁੰਦੇ ਤੇ ਜਾਂ ਉਹਨਾਂ ਦੀ ਪਾਰਟੀ ਨਹੀਂ ਸੀ ਚਾਹੁੰਦੀ ਜਾਂ ਸਮੁੱਚਾ ਇੰਡੀਆ ਗੱਠਜੋੜ ਨਹੀਂ ਸੀ ਚਾਹੁੰਦਾ, ਤਾਂ ਉਹ ਟੁੱਟ ਕੇ ਚਲੇ ਗਏ ਐਨਡੀਏ ਦੇ ਨਾਲ। ਐਨਡੀਏ ਨੇ ਵਾਅਦਾ ਕੀਤਾ, ਫਿਰ ਐਨਡੀਏ ਨੇ ਕਿਹਾ ਕਰਾ ਲਾਂਗੇ, ਫਿਰ ਉਹਨਾਂ ਨੇ ਕਿਹਾ ਕਿ ਚਲੋ ਮਹਾਰਾਸ਼ਟਰ ਨਾਲ ਕਰਾ ਲਾਂਗੇ। ਹੁਣ ਮਹਾਰਾਸ਼ਟਰ ਨਾਲ ਵੀ ਨਹੀਂ ਹੁੰਦੀਆਂ ਵਿਖ ਰਹੀਆਂ, ਕਿਉਂਕਿ ਬਿਹਾਰ ਵਿਧਾਨ ਸਭਾ ਦੀ ਇੱਕ ਸੀਟ ਆ ਜਿਹੜੀ ਖਾਲੀ ਹੋਈ ਸੀ, ਉਹਦੇ ਤੇ ਦੁਬਾਰਾ ਨੋਟੀਫਿਕੇਸ਼ਨ ਹੋ ਗਿਆ ਉਪ ਚੋਣ ਦਾ। ਤੇ ਇਹ ਸਾਰੇ ਚੱਕਰ ਨੇ ਜਿਹਦੇ ਕਰਕੇ ਨਿਤੀਸ਼ ਬਹੁਤੇ ਖੁਸ਼ ਨੇ ਤੇ ਨਿਤੀਸ਼ ਇਸ ਕੰਮ ਦੇ ਮਾਸਟਰਮਾਈਂਡ ਨੇ, ਇਸ ਕੰਮ ਦੇ ਮਾਸਟਰ ਨੇਗੇ ਕਿ ਕਿਵੇਂ ਰਾਤੋਂ ਰਾਤ ਅਸਤੀਫਾ ਦੇ ਕੇ ਦੁਬਾਰਾ ਮੁੱਖ ਮੰਤਰੀ ਦੀ ਸਹੁੰ ਦੂਜੇ ਗੱਠਜੋੜ 'ਚ ਜਾ ਕੇ ਚੁੱਕਣੀ ਹੈ। ਉਹਨਾਂ ਕੋਲ ਤਾਂ ਹੁਣ ਐਕਸਪੀਰੀਅੰਸ ਹੈ, ਉਹ ਕਦੋਂ ਵੀ ਕਰ ਸਕਦੇ ਆ। ਇਹੀ ਕਾਰਨ ਹੈ ਕਿ ਬਿਹਾਰ ਦੇ ਸਿਆਸੀ ਹਲਕਿਆਂ 'ਚ ਇਹ ਚਰਚਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਐਨਡੀਏ ਵਾਲੀ ਸਰਕਾਰ ਦਾ ਇੱਕ ਜਿਹੜੀ ਵਿਸਾਖੀ ਤੇ ਖੜੀ ਹੈ ਜਿਹੜੀ ਕੁਰਸੀ, ਇੱਕ ਲੱਤ ਉਹਦੇ ਚੋਂ ਆਉਂਦੇ ਕੁਝ ਦਿਨਾਂ ਦੇ ਵਿੱਚ ਖਿਸਕ ਸਕਦੀ ਹੈ। ਉਹਨੂੰ ਥੋੜਾ ਸਮਾਂ ਲੱਗ ਸਕਦਾ ਮਹੀਨੇ ਡੇਢ ਦਾ, ਦੋ ਦਾ, ਪਰ ਉਹ ਖਿਸਕਣ ਜਾ ਰਹੀ ਹੈ। ਉਨੱਤੀ ਜੂਨ ਵਾਲੀ ਜਿਹੜੀ ਮੀਟਿੰਗ ਹੈ ਉਹਨੂੰ ਐਵੇਂ ਨਹੀਂ ਲਿਆ ਜਾ ਸਕਦਾ। ਤੁਹਾਨੂੰ ਇਹ ਵੀ ਪਤਾ ਹੋਣਾ ਕਿ ਬਿਹਾਰ ਕੈਬਨਿਟ ਦੀ ਮੀਟਿੰਗ ਜਿਹੜੀ ਲੰਬੇ ਸਮੇਂ ਤੋਂ ਪੈਂਡਿੰਗ ਸੀਗੀ, ਤੁਹਾਨੂੰ ਦੱਸ ਦੇਵਾਂ, ਉਹਨੂੰ ਵੀ ਜਿਹੜਾ ਬੜੀ ਔਖਾਈ ਦੇ ਨਾਲ ਸੱਦਿਆ ਗਿਆ, ਜਿਹੜੀ ਕਿ ਹਰ ਮਹੀਨੇ ਦੇ ਹਰ ਹਫਤੇ ਦੇ ਪਹਿਲੇ ਮੰਗਲਵਾਰ, ਜਾਣੀ ਕਿ ਹਰ ਮੰਗਲਵਾਰ ਉਹ ਮੀਟਿੰਗ ਆਪਣੇ ਆਪ ਹੁੰਦੀ ਹੈ, ਉਹਦਾ ਨੋਟੀਫਿਕੇਸ਼ਨ ਆਪਣੇ ਆਪ ਹੋ ਜਾਂਦਾ। ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਵੀ ਉਹ ਮੀਟਿੰਗ ਮਸਾਂ ਬੁਲਾਈ ਗਈ ਤੇ ਆਖਰ 'ਚ ਉਹ ਮੀਟਿੰਗ ਹੋਈ ਹੈ। ਹੁਣ ਜਦੋਂ ਮੀਟਿੰਗ ਹੋਈ ਹੈ ਉਸ ਦੇ ਵਿੱਚ ਜੋ ਸੰਕੇਤ ਮਿਲੇ ਨੇ ਉਹ ਇਹ ਹੈ, ਬੀਜੇਪੀ ਦਾ ਇੱਕ ਧੜਾ ਇਹ ਵੀ ਮੰਨਦਾ ਕਿ ਜੇਡੀਯੂ ਨੇ ਸਾਨੂੰ ਆਪਣੀ ਵੋਟ ਉਸ ਪ੍ਰਕਾਰ ਨਾਲ ਜਿਹੜੀ ਆ ਉਹ ਨਹੀਂ ਦਿੱਤੀ ਕਿ ਜਿਸ ਪ੍ਰਕਾਰ ਦੇਣੀ ਚਾਹੀਦੀ ਸੀ, ਇਸੇ ਕਰਕੇ ਬੀਜੇਪੀ ਆਪਣੀਆਂ ਸੀਟਾਂ ਹਾਰ ਗਈ, ਪੰਜ ਸੀਟਾਂ ਹਾਰ ਗਈ ਬੀਜੇਪੀ। ਤਾਂ ਇਹ ਸਾਰਾ ਚੱਕਰ ਪਿਆ ਹੋਇਆ। ਜਦੋਂ ਇਹ ਚੱਕਰ ਪਿਆ ਤਾਂ ਇਹ ਚੱਕਰ ਹੁਣ ਲਗਾਤਾਰ ਵਧਣਾ, ਇਹਦੇ ਘਟਣ ਦੇ ਚਾਂਸ ਨਹੀਂ ਹੈਗੇ। ਤੇ ਦੂਜੇ ਪਾਸੋਂ ਇੰਡੀਆ ਬਲਾਕ ਖਾਸ ਕਰਕੇ ਦੇਖੋ, ਕਾਂਗਰਸ ਦੇ ਚਾਹਣ ਨਾ ਚਾਹਣ ਨਾਲ ਕੁਝ ਨਹੀਂ ਹੋਣਾ ਬਿਹਾਰ ਦੇ ਵਿੱਚ।
ਕਾਂਗਰਸ ਕੀ ਚਾਹੁੰਦੀ ਹੈ, ਇਹਦਾ ਕੋਈ ਮਹੱਤਵ ਨਹੀਂ ਹੈ। ਤੇਜਸਵੀ ਯਾਦਵ ਤੇ ਉਹਨਾਂ ਦੇ ਪਿਤਾ ਲਾਲੂ ਯਾਦਵ ਤੇ ਆਰਜੇਡੀ ਰਾਸ਼ਟਰੀ ਜਨਤਾ ਦਲ ਕੀ ਚਾਹੁੰਦੇ ਹੈ, ਇਹ ਸਾਰਾ ਦਾਰਮਦਾਰ ਇਸ ਚੀਜ਼ ਦੇ ਉੱਤੇ ਟਿਕਿਆ ਰਹਿਣਾ ਹੈ। ਤਾਂ ਇਹ ਗੱਲ ਤਦੇ ਕਹੀ ਜਾ ਰਹੀ ਹੈ ਕਿ ਤੇਜਸਵੀ ਯਾਦਵ ਤੇ ਲਾਲੂ ਯਾਦਵ ਨੇ ਬਾਹਾਂ ਖੋਲ੍ਹ ਦਿੱਤੀਆਂ ਨੇ। ਉਹਨਾਂ ਬਾਹਾਂ ਦੇ ਵਿੱਚ ਨਿਤੀਸ਼ ਕੁਮਾਰ ਕਿਸੇ ਵੀ ਵੇਲੇ ਜਾ ਕੇ ਗਲਵੱਕੜੀ ਪਾ ਸਕਦੇ ਆ ਤੇ ਐਨਡੀਏ ਦੀ ਸਰਕਾਰ ਕਿਸੇ ਵੀ ਵੇਲੇ ਘੱਟ ਗਿਣਤੀ 'ਚ ਜਾ ਸਕਦੀ ਹੈ।